ਲੋ ਜੀ ਸੰਗਤ ਜੀ, ਸਥਾਨ ਬਾਬਾ ਬ੍ਰਹਮਚਾਰੀ ਜੀ, ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ, ਮੂਸੇ ਦੇ ਬਿਲਕੁਲ ਨਾਲ ਰਹਿ ਜਾਂਦਾ, ਉੱਥੇ ਖੜਿਆ ਜਿੱਥੋਂ ਦੀ ਕਮੇਟੀ ਨੇ ਡਰਾ ਚਲਾਇਆ, ਦਾਨ ਪਾਤਰ ਸਕੀਮ ਕਹਿ ਦਈਏ ਚਲਾਈ ਹੈਗੀ। ਅਠਾਈ ਜੁਲਾਈ ਭੱਜੀ ਆਉਂਦੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਕੀ ਦਾਨ ਪਾਤਰ ਸਕੀਮ ਚਲਾਈ ਹੈ ਜੀ?
ਇਹ ਚ ਬਾਈ ਆਪਾਂ ਟੋਟਲ ਨਾਮ ਇੱਕ ਸੌ ਇੱਕ ਮੇਨ ਡਰਾ ਚ ਕੱਢਣਾ, ਗਿਆਰਾਂ ਮਿਨੀ ਦੇ ਵਿੱਚ ਕੱਢਾਂਗੇ ਤੇ ਇੱਕ ਸਪੈਸ਼ਲ ਮਿਨੀ ਡਰਾ ਚ ਕੱਢਾਂਗੇ।
ਜੀ, ਕੁੱਲ ਇੱਕ ਸੌ ਤੇਰਾਂ ਨਾਮ ਇੱਕੇ ਦਿਨ ਕੱਢਣੇ ਨੇ।
ਹਾਂ ਵੀਰੇ, ਅਠਾਈ ਜੁਲਾਈ ਨੂੰ।
ਅਠਾਈ ਜੁਲਾਈ ਨੂੰ। ਤੇ ਇੱਕ ਸੌ ਇੱਕ ਇਨਾਮ ਨੇ, ਉਹਨਾਂ ਵਿੱਚ ਕੀ ਕੀ ਇਨਾਮ ਨੇ ਜੀ?
ਉਹਦੇ ਵਿੱਚ ਪਹਿਲੇ ਨਾਮ ਚ ਆ ਗਈ ਆਪਣੀ ਥਾਰ ਉਹਦੀ ਚੁਆਇਸ ਆ ਗਿਆ ਟਰੈਕਟਰ ਫੋਰ ਬਾਈ ਫੋਰ, ਦੂਜੇ ਨਾਮ ਚ ਆ ਗਿਆ ਬੁਲਟ ਤੇ ਉਹਦੀ ਚੁਆਇਸ ਆ ਗਿਆ ਅੱਗੇ ਫੋਰਡ, ਤੇ ਤੀਜੇ ਨਾਮ ਚ ਆ ਗਿਆ ਮੋਟਰਸਾਈਕਲ, ਅੱਗੇ ਵੀਰੇ ਸਕੂਟਰੀਆਂ ਵਗੈਰਾ ਹਨਾ।
ਜੀ। ਜੀ। ਫੋਰਡ।
ਟੋਟਲ ਨਾਮ ਇੱਕ ਸੌ ਇੱਕ ਹੈਗਾ।
ਇੱਕ ਵਾਰੀ ਦੇਖ ਸਕਦੇ ਹੋ, ਜੇ ਤੁਸੀਂ ਹਜ਼ਾਰ ਰੁਪਇਆ ਪਾਉਣੇ ਤਾਂ ਇਹਦੇ ਦੋ ਬੁਲਟ ਨੇ, ਉਹ ਦੂਜੇ ਬੁਲਟ 'ਚ ਵੀ ਤੁਹਾਡਾ ਹਿੱਸਾ ਪੈ ਜਾਊਗਾ ਨਾ ਜੀ।
ਉਹਦੇ
ਲਓ ਜੀ, ਤੇ ਕਮੇਟੀ ਦਾ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਨੰਬਰ ਹੈਗਾ ਵੀਰੇ ਆਪਣਾ ਨੜਿੰਨਵੇਂ ਇੱਕ ਸੌ ਤਰਤਾਲੀ ਜ਼ੀਰੋ ਛਿਆਹਠ ਅੜਤਾਲੀ।
ਜੀ, ਤਿੰਨ ਸੌ ਦੀ ਇੱਕ, ਪੰਜ ਸੌ ਦੀਆਂ ਤਿੰਨ ਹਜ਼ਾਰ ਦੀਆਂ ਦਸ ਤੇ ਦੋ ਹਜ਼ਾਰ ਦੀਆਂ ਪੱਚੀ, ਪੰਜ ਹਜ਼ਾਰ ਦੀਆਂ ਪਚੱਤਰ ਨੇ ਜੀ। ਬਾਕੀ ਸਾਰੀ ਪੰਚਾਇਤ ਪਿੰਡ ਦੀ ਸਹਿਯੋਗ ਦੇ ਨਾਲ ਇਹ।